ਹਾਂਜੀ ਬਾਈ, ਜਿਹੜਾ ਅੱਜ ਲੰਗਰ ਲਾਇਆ ਛੋਟੇ ਸਾਹਿਬਜ਼ਾਦੇ ਸ਼ਹੀਦੀ ਸੰਬੰਧ, ਉਹਦੇ ਬਾਰੇ ਕੁਝ ਜਾਣਕਾਰੀ ਦਿਓ।
ਬਹੁਤ ਬਹੁਤ ਧੰਨਵਾਦ ਆ ਪਹਿਲਾਂ ਤਾਂ ਇਹਨਾਂ ਸਾਰੇ ਨੌਜਵਾਨ ਵੀਰਾਂ ਦਾ, ਪ੍ਰਬੰਧਕਾਂ ਵੀਰਾਂ ਦਾ, ਜੋ ਕਿ ਇੱਥੇ ਬਾਬਾ ਜੀਵਨ ਸਿੰਘ ਦੀ ਬਸਤੀ ਆ, ਬਾਬਾ ਜੀਵਨ ਸਿੰਘ ਪੱਤੀ, ਵਾਰਡ ਨੰਬਰ 3, ਇੱਥੋਂ ਦੇ ਨੌਜਵਾਨਾਂ ਨੇ ਉਪਰਾਲਾ ਕਰਿਆ ਕਿ ਜੋ ਸੰਗਤ ਦਰਬਾਰ ਸਾਹਿਬ ਤੋਂ ਆ ਰਹੀ ਆ, ਉਹਨਾਂ ਦੇ ਲਈ ਚਾਹ ਦਾ ਲੰਗਰ ਲਾਇਆ ਜਾਵੇ। ਸੋ ਇਹ ਨੌਜਵਾਨ ਸੇਵਾਦਾਰਾਂ ਨੇ ਕੱਲ੍ਹ ਤੋਂ ਲੈ ਕੇ ਬਹੁਤ ਜ਼ਿਆਦਾ ਸੇਵਾ ਕਰੀ ਹੈ ਤਨ ਮਨ ਧਨ ਦੇ ਨਾਲ। ਅੱਜ ਅੰਮ੍ਰਿਤ ਵੇਲੇ ਤੋਂ ਵੀ ਪੂਰੇ ਤਨ ਮਨ ਧਨ ਦੇ ਨਾਲ ਹਾਈਵੇ ਰੋਡ ਦੇ ਉੱਤੇ, ਸੜਕਾਂ ਦੇ ਉੱਤੇ ਜੋ ਇਹ ਚਾਹ ਪਿਆ ਰਹੇ ਨੇ। ਤੁਸੀਂ ਦੇਖ ਸਕਦੇ ਆ ਸੰਗਤ ਸਾਰੀ ਦਰਬਾਰ ਸਾਹਿਬ ਤੋਂ ਆਈ ਹੈ ਜੋ ਬੱਸਾਂ ਖੜੀਆਂ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਸੋ ਆਪਣੇ ਲਈ ਇਹ ਸ਼ਹੀਦੀ ਦਿਨ ਚੱਲ ਰਿਹਾ, ਬੈਰਾਗਮਈ ਦਿਨ ਆ, ਉਹਦਾ ਤਾਂ ਸਾਰਾ ਮਹੀਨਾ ਹੀ ਬੈਰਾਗਮਈ ਹੁੰਦਾ, ਕਿਉਂਕਿ ਕੱਲ੍ਹ ਦੇ ਦਿਨ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤੇ ਨਾਲ ਦੀ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਮੁੱਖ ਰੱਖਦੇ ਹੋਏ ਕਈ ਨੌਜਵਾਨ ਸਿੱਖੀ ਰੂਪ ਦੇ ਵਿੱਚ ਵੀ ਆ ਰਹੇ ਆ, ਕਿਉਂਕਿ ਜਦੋਂ ਉੱਥੇ ਜਾ ਕੇ ਇਤਿਹਾਸ ਦੇਖਦੇ ਆ ਤੇ ਫੇਰ ਹੀ ਆਪਾਂ ਨੂੰ ਪਤਾ ਲੱਗਦਾ, ਨਹੀਂ ਤਾਂ ਆਪਾਂ ਉਸ ਤਰ੍ਹਾਂ ਹੀ ਫਿਰਦੇ ਆ, ਕਿਉਂਕਿ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਵਾਂਝਾ ਰੱਖਿਆ ਜਾਂਦਾ ਸਰਕਾਰਾਂ ਵੱਲੋਂ।